ਕੁਛ ਨਹੀਂ, ਤੂੰ ਤੇਰਾ ਬੈਗ ਰਹਿ ਗਿਆ ਹੋਣਾ।
ਮੇਜ਼ ਨਹੀਂ ਡਿੱਗਦਾ, ਬੰਦੇ ਡਿੱਗਦੇ ਮੇਜ਼।
ਅਮਨ ਵੇ, ਤੂੰ ਤਾਂ ਬੌਂਦਲੀ ਗਿਆ ਤੇ ਹਾਏ।
ਬੰਦਲ ਭੈਣ, ਤੂੰ 27 27 ਘੰਟੇ ਕੰਮ ਕਰ, ਤੈਨੂੰ ਦੱਸੀ ਫਿਰ ਤੂੰ ਕੰਮ ਦੀ ਰਹੇਂਗੀ 27 ਘੰਟੇ।
ਅਮਨ ਨੇ ਕੀਤਾ 27 ਘੰਟੇ। ਨਾਮਦੇਵ ਬਾਬੇ ਦਾ ਖੂਹ ਆ ਕਹਿੰਦੇ, ਦੇਖ ਤਾਂ ਲਈਏ। ਧਿਆਨ ਨਾਲ।
ਨਾ ਨਾ।
ਉਦੋਂ ਇਹ ਨਵੀਂ ਇੱਟਾਂ ਬਾਅਦ ਚ ਲਈ, ਉਦੋਂ ਨੀਵਾਂ ਜਿਹਾ ਹੁੰਦਾ ਸੀ, ਅਸੀਂ ਆਏ ਨਾ ਜੀ।
ਡਰਾ ਕੇ ਤਾਂ ਤੇਰਾ ਫੋਨ ਡਿੱਗ ਪੈਣਾ ਫਿਰ ਮੈਨੂੰ ਨਾ ਕਹੀਂ।
ਲੈਂਦੇ। ਇੱਥੇ ਹੈ ਕੀ ਵੈਸੇ, ਐਂ ਤਾਂ ਦੱਸਦਾ ਮੈਨੂੰ।
ਇਹ ਥੱਲੇ ਪੁਰਾਣੀ ਇੱਟ ਲੱਗੀ ਆ।
ਇਹ ਆ ਬੀਰਾਂ ਦੇ ਬੂਟੇ। ਹਾਂ, ਰੋੜਾ ਤੋਂ ਬਚੀ।
ਇਹ ਜਦੋਂ ਮੈਂ ਆਇਆ ਨਾ, ਉਹ ਵੱਡੀ ਸੜਕ ਤੋਂ।
ਰਬਾਬ ਦੇਖੀ, ਇਹ ਤਾਂ ਹਜੇ ਬਣੀ ਜਾਂਦਾ ਵਿਚਾਰਾ।
ਫੜ ਲੈਂਦੇ, ਫੜ ਲੈਂਦੇ।
ਨਹੀਂ ਵੀ ਰਹਿਣ ਦੇ, ਤੋੜ ਦੂਗਾ।
ਜਦੋਂ ਦੀ ਮੌਤ ਹੋਈ ਹੈ, ਫਿਰ ਮਾਤਾ ਜੀ ਦੇ ਅਰਦਾਸ ਬੇਨਤੀਆਂ ਕਰਨ ਤੇ, ਭਗਤ ਜੀ ਦੇ ਤਰਲੇ ਲੈਣ ਤੇ, ਬਾਬਾ ਨਾਮਦੇਵ ਜੀ ਨੇ ਅਰਦਾਸ ਕੀਤੀ, ਬੱਚਾ ਜਿੰਦਾ ਹੋ ਗਿਆ। ਇਹ ਉਹ ਸਥਾਨ ਆ। ਔਰ ਬਾਬਾ ਜੀ ਨੇ ਕਿਹਾ ਕਿ ਸਾਡੇ ਵੱਸ ਦੀ ਤੇ ਕੋਈ ਗੱਲ ਨਹੀਂ ਹੈ, ਤੇ ਪਰਮਾਤਮਾ ਆਪ ਹੀ ਬੋੜਿਆ।
ਲਿਆਓ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਲੰਗਰ ਚ ਪਾ ਦੋ। 12 ਮਿੰਟ ਵੀ ਦੇਵੇ। ਅਰੇ ਜੀ ਭਰ ਕੇ ਖਾ।
ਜਿੰਨਾ ਮੇਰੇ ਲੋੜ ਸੀ ਮੈਂ ਖਾ ਲਿਆ, ਤੂੰ ਆਪਣੇ ਚਮਚਾ ਲੈ।
ਵੈਰੀ ਟੇਸਟੀ ਟਿੱਕੀ, ਆਲੂ ਟਿੱਕੀ। ਇਹਨੂੰ ਗੰਢਾ।
ਤੂੰ ਕਦੋਂ ਪਵਾਇਆ ਉਹ ਮਾਣੇ?
ਉਹਦੇ ਨਾਲ ਨਾ ਮਿਰਚਾਂ ਡਬਲ ਹੋ ਜਾਂਦੀਆਂ।
ਇਹ ਟਿੱਕੀ ਟਿੱਕੀ ਨਹੀਂ ਦੇਖਦੀ ਪਈ।
ਉਹ ਫਿਰ ਖਾਧੀ ਨਹੀਂ ਜਾਂਦੀ, ਕੋਈ ਫਾਇਦਾ ਨਹੀਂ ਨਾ ਉਹਦੇ ਚ। ਇਹਦੇ ਲਈ ਕੱਲਾ ਆਲੂ ਖਾਓ।
ਹਾਂ, ਸਹੀ ਗੱਲ, ਸਹੀ ਗੱਲ ਆ। ਚੱਲ ਚੰਗਾ ਫਿਰ, ਖਾ ਲਾ, ਖਾ ਕੇ ਮਿਲਦੇ ਆ। ਫਾਊਂਡੇਸ਼ਨ ਸਾਰਾ ਕੁਛ ਹੀ ਪੰਜ ਟਿੱਕਿਆਂ ਦੀ। ਨਹੀਂ, ਬੜੀਆਂ ਘੈਂਟ ਦੀਆਂ ਗੱਲਾਂ ਮੰਮੀ ਦੀ ਪੁੱਛ ਲੈ, ਮਾਣੇ ਦੀ ਮੰਮੀ ਦੀ ਪੁੱਛ, ਜਿਵੇਂ ਲੱਗਦੀ ਦੀਦੀ ਦੀਆਂ ਗੱਲਾਂ ਨੈਚੁਰਲ ਜਿਹਾ ਲੱਗਦਾ ਨਾ ਦੀਦੀ ਦਾ।
ਸੰਦੀਪ ਬਾਲ ਲੈਣੀ ਤੋਂ ਬਾਹਰ ਖਿੱਲਰ ਕੇ ਤੇਰੇ ਸੂਈ ਲਾ ਲਾ। ਮੇਰੀਆਂ ਵੀ ਕਰਦੇ ਨੈਚੁਰਲ ਹੈ, ਮੇਰੀਆਂ ਕਰਦੇ
ਅਰੇ ਮਾਣੇ ਸੋਹਣੇ ਕਹਿੰਦੇ ਮੇਰੀਆਂ ਵੀ ਨੈਚੁਰਲ ਕਰਦੇ। ਲਿਆ ਲਿਆ ਲਿਆ, ਹਰੀ ਬਣਾਈ ਚੱਲ ਇਹਨਾਂ ਨੂੰ।
ਕਰਦੇ ਯਾਰ।
ਅਭੀ ਦੇ ਸ਼ੀਸ਼ਾ ਬਾਲੀ ਸੋਹਣੀ ਬਣੀ ਹੋਣੀ ਨੱਕ ਵੀ ਥੋੜਾ ਕਰਦੀ ਕਰ ਲਿਆ।
ਮੇਰੇ ਵੀ ਨਕਸ਼ੇ ਕਰ ਦੇ ਫਿਰ। ਹਾਂ।
ਵੀ ਐਂ ਲੱਗੇ ਵੀ ਮੁੰਡੇ ਦਾ, ਮੁੰਡੇ ਦਾ
ਅੱਜ ਦੀਆਂ ਸੁਰਖੀਆਂ 'ਚ, ਅੱਜ ਦੀਆਂ ਸੁਰਖੀਆਂ 'ਚ ਕੱਲਾ ਆਹੀ ਦਿਖਣਾ। ਦੇਖ।
ਹਾਂ, ਐ ਕਰਤਾ ਨਹੀਂ ਹੈ। ਆ ਕੀ ਸੀ ਓਏ?
ਨੋ ਮੇਰਾ।
ਭੈਣ ਦੇ ਨੌ ਆ ਕੀ ਕੀ ਹੈ ਕਰਾਹਾ ਲਾਤਾ ਭੈਣ, ਦੱਸ ਮੇਰੀ ਗੱਲ ਤੇ।
ਇੰਨੀ ਚਾਹ ਸੀਗਾ ਲੈ।
ਆ ਦੇਖ ਤਾਂ ਦੀ ਭੈਣ, ਆ ਦੇਖੀ।
ਕੋਈ ਨਾ, ਕੋਈ ਨਾ। ਨੈਚੁਰਲ ਗਲੋ ਦੇ ਹੁਣ ਨਿਸ਼ਾਨ ਪੈ ਜੂ ਝੂਟ ਜੇ ਦਾ। ਨਹੀਂ ਨਹੀਂ ਦੀਦੀ, ਨਹੀਂ ਵੇਜਾ ਬਾਹਰ ਆ ਸਾਂਭੀ ਸੰਦੀਪ ਰੱਖ ਦਿੰਦੇ ਨੇ।
ਆਉਣਾ ਮਾਰਦੀ ਨਹੀਂ, ਤੈਨੂੰ ਦੱਸਤਾ ਮੈਂ।
ਹੈ ਸੰਦੀਪ, ਇਹ ਤਾਂ ਵਧੀਆ ਅੜੀ, ਇਹ ਤਾਂ
ਯਾਰ ਉਹਦੇ ਤੇ ਤੂੰ ਨੈਚੁਰਲ ਕਰਤਾ, ਮੇਰੇ ਕੀ ਕੀਤਾ ਜਿਹੜਾ ਰੱਖ ਲੈਣੇ ਆ?
ਤੇਰੇ ਮਾਮਾ ਲਾਲੀ ਆ ਗਈ ਗੱਲਾਂ
ਮੰਮੀ ਦਿਓ ਫੋਨ,
ਚਿੱਟਾ ਜਿਹਾ ਨਹੀਂ ਹੁੰਦਾ ਇਹ ਚ।
ਤੇ,
ਨਹੀਂ ਫੋਨ ਮੇਰੇ ਕੋਲ
ਫੋਨ ਦਿਓ।
ਮੇਰੇ ਰੰਗ ਉਂਗ ਤੋਂ ਸਾਫ ਲੱਗਣਾ।
ਆ ਫੋਨ ਨਹੀਂ, ਸ਼ੀਸ਼ਾ।
ਹਾਂ, ਪੂਰਾ ਸਾਫ ਦਿੰਦਾ ਐ ਲੱਗੂਗਾ।
ਜਿਵੇਂ ਕਸ਼ਮੀਰੀ ਨਹੀਂ ਹੁੰਦੇ,
ਆਹਾ, ਕਸ਼ਮੀਰ ਚ ਆਏ ਉਵੇਂ ਤੇਰੇ ਸ਼ਾਲ ਸ਼ੂਲ ਬੰਨੇ ਜਮਾ।
ਕਸ਼ਮੀਰੀ ਹੁੰਦੇ ਜਿਵੇਂ ਉਵੇਂ।
ਛੋੜ ਕਿਹੜਾ ਮੁਸ਼ਕਿਲ ਸਾਫ ਆ ਗਿਆ।
ਆ ਜਮਾ ਨੈਚੁਰਲ ਹੈ, ਮੈਂ ਨਹੀਂ ਪੁੱਛ ਲਵਾਂ।
ਹਾਂ।
ਮੈਨੂੰ ਆ ਸ਼ੀਸ਼ਾ ਹੈਗਾ, ਦੇਖ ਲੈਂਦਾ ਮੈਂ।
ਬਸ ਆਈ ਤਾਂ ਸਾਰੀ ਉਂਗਲ ਨਾਲ ਇੱਥੇ ਪਹਿਲੇ ਲਾ ਕੇ ਨਾ ਚੰਗੀ ਤਰ੍ਹਾਂ।
ਦਿਖਾਈ ਬਈ।
ਹਾਂ, ਕਿਤੇ ਹੋਰ ਨੱਕ ਤੇ ਲਾ ਲੈ ਥੋੜਾ ਬਸ।
ਮਨੀ ਸ਼ੀਸ਼ਾ ਦੇ।
ਟਣੇ ਟਣੇ ਟਣੇ।
ਸ਼ੀਸ਼ਾ ਕਿੱਥੇ ਦੀਪੇ ਦੇ ਬੂ ਦੀਪੇ ਵਾਲੇ ਨਹੀਂ ਦੀਦੀ, ਪੈਸੇ ਲਾ ਦੋ ਤੁਹਾਨੂੰ।
ਤੇ ਤੂੰ ਆਦਾ ਮੂੰਹ ਤਾਂ ਦੇਖ ਲੈ ਮੰਮੀ।
ਮਾਈਕ ਲੈਣ ਤਾਂ ਤੁਹਾਡੇ ਨਾਲ ਤਾਂ ਮੰਗਾਇਆ ਸੀ ਮੈਂ। ਤੁਸੀਂ ਲਿਪਸਟਿਕਾਂ ਨਹੀਂ ਮੰਗਾਈਆਂ ਸੀਗੀਆਂ?
ਹਾਏ ਮੰਮੀ, ਕਿਵੇਂ
ਆ ਲਓ, ਦੀਪੇ ਦੇ ਦੇ ਸ਼ੀਸ਼ਾ। ਆ ਲੈ ਲਓ। ਨਹੀਂ ਆ ਤਾਂ ਮਨ ਸ਼ੀਸ਼ਾ ਦੇ ਨਹੀਂ ਆ, ਮੈਂ ਸ਼ੀਸ਼ਾ ਦੇ। ਕੀ ਕਰੀਏ ਨਾ ਬਾਤ। ਕੋਈ ਨਹੀਂ ਲੱਗਦਾ ਐ ਤਾਂ। ਉਹ ਨਹੀਂ ਲੱਗਦਾ ਜੀ, ਨੈਚੁਰਲ ਆ।
ਤੇ ਮੇਰਾ
ਤੇਰਾ ਵੀ ਨੈਚੁਰਲ ਹੀ ਆ।
ਲੱਗਦਾ ਸੱਚੀ ਜਦੋਂ ਐ ਲੱਗਦਾ ਜਿਵੇਂ ਨਾ
ਆ ਸੋਹਣਾ ਲੱਗਦਾ ਯਾਰ, ਮੈਂ ਕਹਤਾ ਮੈਂ ਤੈਨੂੰ ਚੁੱਪ।
ਇੱਥੋਂ ਲੈਣਾ ਹੈ।
ਹਾਂ, ਲਾ ਲਓ ਜੀ ਚੰਗੀ ਤਰ੍ਹਾਂ, ਐਂ ਕਰ ਲਓ ਬਸ, ਬੜਾ ਘੈਂਟ ਲੱਗਦਾ।
ਅੱਜ ਹੀ ਕੌਰ ਜਿਹਾ ਨਿਕਲਿਆ ਮੁੰਡਿਆ, ਬਸ ਐ ਲੱਗਦਾ।
ਆ ਲੈ ਲਓ, ਨਹੀਂ ਤਾਂ ਇਹਦੇ ਨਾਲ ਮੰਨ ਇਹਦੇ ਨਾਲ ਰਹਿੰਦੇ, ਇਹਦੇ ਨਹੀਂ ਮੰਨ ਲਓ, ਹੱਥਾਂ ਨਾਲ ਸਾਫ ਸਫਾਈ ਚ ਲੱਗੂਗਾ।
ਅਬ ਦਰਸ਼ਨ ਕਰਨ ਹੀ ਆਇਆ ਹੁੰਦਾ ਕਿ ਵਿਆਹ ਵੀ ਕਰਾਉਣਾ ਹੈ? ਦੱਸ।
ਸਾਰੇ ਖੂੰਚੇ ਜੇ ਫਾਇਦਾ।
ਨਹੀਂ, ਦਰਸ਼ਨ ਕਰਨ ਹੀ ਆਇਆ ਯਾਰ।
ਇਹ ਬਾਬੇ ਨਾਮਦੇਵ ਨੇ ਦੇਖਣੀ ਆ ਗੱਲਾਂ ਦੀ ਲਾਲੀ।
ਪਾ ਲਓ ਮੈਂ
ਉਹ ਦੇਖੂਗਾ, ਆਖੂਗਾ ਵੀ ਆ ਮੇਰੇ ਭਗਤ ਆਇਆ। ਬਦਲਦੀ ਸੀ ਯਾਰ।
ਪੈਂਟ ਬਦਲਣੀ ਸੀਗੀ ਤੇ ਬਦਲ ਲੈਂਦੇ, ਇੰਨਾ ਟਾਈਮ ਕਰੀ ਕੀ ਗਿਆ ਉੱਥੇ।
ਚੁੱਕੇ ਆ ਘੁਮਾਣ ਸਾਹਿਬ।
ਤੇ ਚਲੋ ਫਿਰ ਵੇਖਦੇ ਹਾਂ ਹੁਣ ਕੀ ਮੇਲੇ ਆ, ਸ਼ੁਗਲ ਮੇਲੇ। ਸੋ ਕਾ ਤੇਰੇ ਮੰਮਾ ਹੋਰੇ ਪਿੱਛੇ, ਅੱਧੇ ਜਾਣੇ ਸਾਡੇ ਸੰਗਤ ਪਿੱਛੇ ਆ, ਅੱਧੀ ਸਾਡੀ ਅੱਗੇ ਆ।
ਅੱਗੇ ਅੱਗੇ
ਸੋ ਅਸੀਂ ਅੱਧ ਵਿਚਕਾਰ ਜਾਈ ਜਾਂਦੇ ਆ। ਚਲੋ ਫਿਰ ਦੇਖਦੇ ਆ।
ਮੈਂ ਪਹਿਲੀ ਵਾਰ ਆਇਆ।
ਮੈਂ ਕਿਹੜਾ 20 ਵਾਰੀ ਆਈ ਹਾਂ, ਮੈਂ ਵੀ ਪਹਿਲੀ ਵਾਰੀ ਆਈ ਹਾਂ।
ਤੁਸੀਂ ਤਾਂ ਕੱਲ ਸਾਨੂੰ ਦੱਸੀ ਜਾਂਦੇ ਸੀ ਵੀ
ਮੈਂ ਤਾਂ YouTube ਤੇ ਸਰਚ ਮਾਰ ਕੇ ਦੇਖਿਆ ਸੀ ਕੀ ਕੁਛ ਆ।
ਸਰਚ ਮਾਰ ਕੇ ਦੇਖੀ।
ਸੋ ਆਹ ਗੁਰਦੁਆਰਾ ਹਨਾ, ਤਪਿਆਣਾ, ਤਪਿਆਣਾ ਸਾਹਿਬ। ਅਮਨ ਗੱਲ ਸੁਣੋ, ਹੁਣ ਖਾ ਪੀ ਕੇ ਹੁਣ ਡਾਈਜੈਸਟ ਹੋ ਸਕਦਾ ਵਧੀਆ।
ਕੋਈ ਨਾ, ਮੱਥਾ ਟੇਕ ਲਈਏ ਪਹਿਲਾਂ।
ਹਾਂ ਹਾਂ, ਚਲੋ। ਸੋ ਇੱਧਰ ਲੰਗਰ ਹੀ ਲੰਗਰ। ਕਿਹਦੇ ਪਾਪਾ ਨਾਲ?
ਤਾਈ ਜੀ, ਮੈਂ ਲੱਭ ਕੇ ਕਰਾ ਦੂੰਗੀ। ਲੱਭ ਲਾ ਮੈਂ ਪਰ।
ਤੇਰੀ ਮੰਮੀ ਕਿੱਧਰ ਗਈ ਪਤਾ ਮੈਨੂੰ? ਦੇਖਦੀ ਆ। ਜੋੜੇ ਜਮਾ ਕਰਾਓ। ਚਲ ਆਇਆ, ਕੂਪਨ ਲੈ ਲੈ।
ਕੂਪਨ ਲੈ ਲਿਆ ਮਾਮੇ ਨੇ।
ਠੀਕ ਹੈ, ਰੂਮ ਲਿਆ ਉਹ ਸਾਈਡ ਹੈ ਨਾ। ਹਈ ਮਾਂ, ਕਮਰਾ ਤਾਂ ਮਿਲਿਆ ਆਪਾਂ ਨੂੰ ਕੱਲਿਆਂ ਨੂੰ। ਜਲਦੀ ਜਲਦੀ ਆਇਆ। ਹੈਲੋ, ਬਸ ਆਉਣੇ ਹੀ ਥੱਲੇ ਆਉਣੇ, ਬਲੌਕ ਕਰੀ ਜਾਂਦੇ ਆ। ਠੀਕ ਹੈ, ਆ ਗਿਆ, ਆ ਗਿਆ, ਆਇਆ ਮਨ, ਬਸ ਆਇਆ ਆਇਆ। ਹਾਂ ਹਾਂ, ਹੋ ਗਿਆ ਹੋ ਗਿਆ। ਉਹ ਚ ਬੜਾ ਇੱਥੇ ਕਰੋੜਾਂ ਰੁਪਏ ਦੀ ਆਪਣੀ
ਕਸੂਤੀਆਂ ਹੀ ਆ ਕੁੜੀਆਂ।
ਡਿੱਗ ਵੀ ਨਾ ਪਈ। ਹੈ, ਮੈਂ ਗੰਨੇ ਦਾ ਜੂਸ ਪੀਣਾ ਹੈ। ਉਹ ਮੇਰੀ ਨਿਗਾਹ ਦੇ ਵਿੱਚ ਲੱਗਦਾ ਗੰਨੇ ਦਾ ਜੂਸ ਬਣਾ ਰਹੇ ਨੇ। ਮੇਰੀ ਨਿਗਾਹ ਕਿੰਨੀ ਤੇਜ਼ ਹੈ ਹਰੀ।
ਤੁਸੀਂ ਹਰੀਆਂ ਮਿਰਚਾਂ ਵੱਧ ਖਾਂਦੇ ਹੋਗੇ।
ਹਾਂ ਵੇ, ਮੈਂ ਕਿੰਨੀ ਦੂਰੋਂ ਪਛਾਣ ਲੈਂਦੀ ਆ,
ਉਰੇ ਆ ਯਾਰ ਬਾਬ।
ਪਰ ਥੋੜਾ ਮੁਸ਼ਕਿਲ ਆ ਲੈਣਾ ਉਹਨਾਂ ਕੋਲੋਂ।
ਆ ਲੈਣ ਵਾਲਾ ਕੰਮ ਗਲਤ ਆ ਨਾ, ਐ ਹੋਵੇ ਜਿਹੜਾ ਲੈ ਗਿਆ ਲੈ ਗਿਆ।
ਹਾਂ ਚਲੋ ਬਈ, ਇਹ ਕਿਹੜਾ ਖੇਤਾਂ ਵਾਲਾ ਗੁਰਦੁਆਰਾ ਹੈ? ਖੇਤਾਂ ਵਾਲਾ ਗੁਰਦੁਆਰਾ।
ਹਾਰਦਿਕ ਸਵਾਗਤ।
ਤੇ ਆਈਆਂ ਸੰਗਤਾਂ ਦਾ
ਹਾਰਦਿਕ ਸਵਾਗਤ ਨੇਮੋਗੜਾ ਗੁਰਦੁਆਰਾ। ਇਹ ਗੁਰਦੁਆਰਾ ਹੈਗਾ ਨੀਮੂਆਣਾ ਸਾਹਿਬ ਹੈ, ਨਾਮੇ ਆਣਾ, ਨਾਮੇ ਆਣਾ, ਖੁੰਡੀ ਸਾਹਿਬ, ਖੂਹ ਸਾਹਿਬ, ਪਿੰਡ ਪੱਟੀਵਾਲ।
ਨਾਮੇ ਆਣਾ ਨਾਮੇ
ਚਲੋ ਬਈ ਮੁੜ ਚਲੋ ਇੱਧਰ ਨੂੰ ਹੁਣ ਆਪਾਂ। ਇਹ ਆਪਣਾ ਅੱਜ ਦਾ ਪੰਜਵਾਂ ਗੁਰਦੁਆਰਾ ਹੋਊਗਾ ਸਵੇਰ ਦਾ।
ਇਕੱਠੇ ਰਹੀ, ਇਕੱਠੇ ਰਹੇ, ਉਹਦੇ ਚੱਕਰ 'ਚ ਰੋਲਣਾ ਜਾਏ।
ਇਕੱਠੇ ਹੀ, ਕੋਈ ਨਾ ਕੋਈ ਨਾ। ਦੇਖੀ ਕਿਵੇਂ ਕਰੀ ਜਾਂਦੇ ਆ। ਲੈ ਕੇ ਆਈਏ ਹਰੀ ਹੋਏ ਲਵਾਂਗੇ।
ਪੱਤਰਕਾਰਾ ਚੱਲਦੇ ਆ, ਚੱਲਦੇ ਆ।
ਪੱਤਰਕਾਰ ਨੂੰ ਬੁਲਾਓ।
ਪੱਤਰਕਾਰ ਨੂੰ ਸੱਦੋ ਕਿ ਪੱਤਰਕਾਰਾ ਲੋੜ ਪੈ ਗਈ।
ਠੰਡ ਓਏ
ਆਈਫੋਨ ਦੀ ਲੋੜ ਸੀ।
ਕਿਉਂ, ਕੀ ਕਰਨਾ ਤੂੰ ਦੱਸ?
ਕਲੀਅਰਟੀ ਘਟੀ ਜਾਂਦੀ ਆ।
ਕੋਈ ਗੱਲ ਨਹੀਂ। ਆਈ ਹਾਂ ਭਾਈ।
ਚਲੋ।
ਮੈਂ ਬਰੋਬਰ ਹੋਇਆ।
ਕਿਵੇਂ ਕਿਵੇਂ ਹਰੀ?
ਆ ਰਹੀ ਵੀ ਨਾ ਬਰੋਬਰ ਹੋਇਆ।
ਚੱਲ ਹੁਣ ਫੇਰ ਚੱਪਲਾਂ ਪਾਈਏ, ਬੂਟ ਲਈਏ ਨਾ, ਬੂਟ ਲੈਣੇ ਲੈ ਆ ਫਿਰ ਜਾ ਕੇ ਜਾ।
ਆ ਲੋ, ਆ ਨੰਬਰ ਆਏ ਕਰ, ਆਏ ਤੋਤੇ ਤੋਤੇ ਆਏ ਕਰ, ਆਏ ਤੋਤੇ ਆਏ ਆਏ।
ਅਮਨ ਆ ਲਈਏ ਆਪਾਂ ਵੇਖਿਆ ਤੇ ਜਵਾਕੜੀਆਂ ਤੇ ਹੁੰਡੇ ਹੈ ਮਾਣੇ ਦੇਖੀ
ਓਏ ਆਇਆ 2 ਮਿੰਟ, ਓਏ ਆਇਆ।
ਦੀਦੀ
ਮਾਲੇ ਵੀ ਚੱਲੀ ਆ।
ਲੈ ਮਾਣੇ ਵੜ ਗਈ।
ਜਾਣੋ ਵਿੱਚ ਵਿਚਾਲੇ ਜਾਣੋ, ਵਿੱਚ ਵਿਚਾਲੇ ਜਾਣੋ।
ਰਬਾਬ ਚੱਲ।
ਮਾਰ ਛਾਲ ਮਾਰ ਤੂੰ ਇੱਕ।
1 2 3। ਚਲੋ ਬਾਈ, ਚਲੋ ਚਲੋ ਚਲੋ। ਬੋਲੀ ਓਏ।
ਰਾਤ ਜੀ ਆ ਜੀ ਜੀ ਆ ਜੀ ਜੀ ਆ ਜੀ।
ਬਾਬ
ਓਏ ਮੈਡੀਕਲ ਤੋਂ ਲੈਣਾ ਕੁਛ?
ਮੈਡੀ
ਲੈਣੀ ਮੈਡੀਕਲ ਤੋਂ ਦਵਾਈ ਦਵਾਈ ਲੈਣੀ ਆ?
ਨਾ ਨਾ, ਆਪਾਂ
ਵਾਹਿਗੁਰੂ ਨਹੀਂ ਲੈਣੀ।
ਜੱਜ ਮੈਡੀਕਲ ਦੇਖ।
ਫ੍ਰੀ ਵਾਲੀ ਦਵਾਈ ਲਵਾਂਗੇ।
ਕਿਹੜੀ?
ਫ੍ਰੀ ਵਾਲੀ।
ਉਹਦੇ ਨਾਲ ਆਰਾਮ ਨਹੀਂ ਆਉਣਾ, ਦੇਖ ਲਾ ਤੂੰ।
ਨਾ ਨਾ, ਫ੍ਰੀ ਵਾਲੀ ਨਾਲ ਛੇਤੀ ਆਰਾਮ ਆਉਣਾ।
ਠਰ ਗਏ ਹੱਥ, ਮੈਂ ਤਾਂ ਭੱਜਿਆ ਹੀ। ਮੈਂ ਕਿਹਾ ਜੇ ਖੜ ਗਈ, ਜੇ ਮੈਂ ਖੜ ਗਈ ਨਾ ਫਿਰ
ਯਾਰ ਮੇਰੇ ਦੇਖ ਇੱਧਰ, ਮੇਰੇ ਦੇਖ, ਦੇਖ ਇੱਧਰ ਆਉਂਦਾ ਨਾ ਨਿਆਰਾ, ਦੇਖ ਆ ਦੇਖ ਨੀਲ ਰਬਾਬ ਨੂੰ ਸ਼ੂਜ਼ ਲੈ ਕੇ ਦੇ ਯਾਰ।
6 ਵਜੇ ਗਏ। ਇੱਥੋਂ ਕਿਹੜੇ ਸ਼ੂਜ਼ ਮਿਲਣਗੇ ਰਬਾਬ ਦੇ ਹਮੇਸ਼ਾ ਦੇ? ਇੱਥੋਂ ਨਹੀਂ ਮਿਲਦੇ ਰਬਾਬ ਦੇ ਸ਼ੂਜ਼।
ਦੁਕਾਨ ਦੇਖ ਯਾਰ ਕੋਈ, ਮੈਂ ਕਦੋਂ ਕਹਿੰਦਾ।
ਚੱਲ ਦੇਖਦੇ ਆਇਆ।
ਆਪਾਂ ਕੈਂਡਲਸ ਲਗਾਉਣੀਆਂ ਹੁਣ, ਠੀਕ ਹੈ? ਲਾਸਟ ਕੰਮ ਆ ਆਪਣਾ ਸਵੇਰੇ, ਬਾਕੀ ਆਪਾਂ ਜਾਵਾਂਗੇ। ਹੁਣ ਆਪਾਂ ਰੈਸਟ ਵੀ ਤੇ ਜਾਵਾਂਗੇ ਇੱਥੇ ਬਸ ਕੈਂਡਲਸ ਲਗਾ ਕੇ। ਹਾਏ ਮਾਂ, ਠੰਡ ਬਹੁਤ ਹੈ, ਹੁਣ ਪਤਾ ਲੱਗ ਰਿਹਾ। ਉਹ ਸੇ ਬੈਠੇ।
ਆਈ ਫਿਲਟਰ।
ਨਹੀਂ ਨਹੀਂ, ਕੈਮਰਾ ਸਿੰਪਲ। ਬਾਬਾ ਭਗਤ ਮਹਾਰਾਜ ਜੈ।
ਪਰ ਉਹਨਾਂ ਨੇ ਆਪ ਦਾ ਰਸਤਾ ਨਹੀਂ ਛੱਡਿਆ, ਆਪਣਾ ਰਸਤਾ ਨਹੀਂ ਛੱਡਿਆ। ਧੰਨ ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ,
ਹਾਂ ਜੀ।
ਚੱਲ ਬਸ ਠੀਕ ਹੈ, ਲੈ ਲਓ।
ਕਰ ਬੰਦੇ ਤੋਂ ਬੰਦਗੀ।
ਇਹ ਤਾਂ
ਹੁਣ ਮਿਲਦੇ ਆਪਾਂ ਸਵੇਰੇ। ਤੇ ਹੁਣ ਆਪਾਂ ਜਾਂਦੇ ਹਾਂ ਆਪਣੀ ਗੱਡੀ ਵਿੱਚ ਜਿੱਥੇ ਆਪਾਂ ਪੈਣਾ, ਕਿਉਂਕਿ ਆਪਾਂ ਰੂਮ ਲਿਆ ਸੀ ਬਟ ਆਪਾਂ ਨੂੰ ਔਖਾ ਜਿਹਾ ਲੱਗਿਆ, ਕਿਉਂਕਿ ਆਪਾਂ ਸੋਚਿਆ ਚਲੋ ਹੈ ਉਹ ਸੀ ਆਪਣੀ ਗੱਡੀ ਖੜੀ ਉਹ ਉੱਥੇ, ਉਹ ਘਰ ਕੋਲ ਦੇਖਦੇ ਸਾਲਾ।
ਬਸ ਗੱਡੀ ਦੇ ਸਾਹਮਣੇ ਜਾ ਕੇ ਬਹਿ ਜੀ।
ਓਕੇ, ਗੁੱਡ ਨਾਈਟ ਗਾਇਸ। ਆਪਾਂ ਇੱਥੇ ਵਲੌਗ ਦਾ ਕਰਦੇ ਐਂਡ, ਮਤਲਬ ਵਲੌਗ the and ਨਹੀਂ, ਸਵੇਰੇ ਮਿਲਦੇ ਆ। ਤੇ ਆਪਾਂ ਮਤਲਬ ਇੱਥੇ ਹੀ ਮਤਲਬ ਆਪਾਂ ਸਟੇ ਕੀਤਾ ਆਪਣੀ ਗੱਡੀ ਦੇ ਵਿੱਚ ਜਿਹਦੇ ਵਿੱਚ ਆਪਾਂ ਆਏ ਸੀਗੇ।
ਉਹਦੇ ਆ ਪੁੱਤ, ਨਹੀਂ ਤੇਰੇ ਨੀ ਮਾਰਿਆ ਸੋਹਣੇ।
ਤੇ ਸਾਰਿਆਂ ਨੇ ਇਦਾਂ ਮਤਲਬ ਇੱਥੇ ਗੁਰਪ੍ਰੀਤ ਦੀਦੀ ਪੈਣਗੇ, ਇੱਥੇ ਮਾਣੇ ਪਈ, ਇੱਥੇ ਮੈਂ ਪਈ ਆ, ਇੱਥੇ ਰਵਾ ਪੈ ਜੋ, ਇੱਥੇ ਮੰਮੀ ਪੈ ਗਈ, ਉੱਧਰ ਦੋ ਜਾਣੇ ਸਾਡੇ ਬੰਦੇ ਪੈ ਗਏ, ਤੇ ਜਿਹੜਾ ਸਾਡਾ ਡਰਾਈਵਰ ਉਹ ਸਾਡੀ ਫਰੰਟ ਸੀਟ ਤੇ ਵੀਰਾ ਪੈ ਗਿਆ ਸੀਗਾ।
ਹੈਰੀ ਤੋਂ ਮਾਰਦਾ, ਹੈਰੀ ਮਾਰਦਾ ਤੇਰੇ। ਮਾਰੇਗਾ, ਮਾਰੇਗਾ ਜਵਾਕ ਨੂੰ, ਇਹ ਮਾਰੇਗਾ ਜਵਾਕ ਦੇ। ਲੈ ਪੁੱਤ, ਮੇਰੀ ਗੱਲ ਹੋਰ ਕੁਛ ਨਾ ਮਾਰੇ ਪਰੇ ਜਾ।
ਸੋ ਹੁਣ ਸੈਟਿੰਗ ਹੋ ਗਈ ਹੈ, ਬਸ ਇੱਕ ਗੱਲ ਆ ਵੀ ਰਬਾਬ ਸੌਂ ਜੇ, ਫਿਰ ਸਾਰੀ ਸੈਟਿੰਗ ਹੋ ਜੂਗੀ। ਠੀਕ ਕਰਦੇ ਆ ਇਸ ਵਲੌਗ the and ਤੇ ਮਿਲਦੇ ਆ ਸਵੇਰੇ ਇਸ ਵਕਤੇ ਤੁਹਾਨੂੰ।
ਉਹ ਆ ਗਈ। ਪੁੱਤ ਬਾਹਰ ਮਾਊ ਪੁਆਇੰਟ।
ਹਾਂਜੀ, ਤੇ ਆਪਾਂ ਅੰਮ੍ਰਿਤਸਰ ਪਹੁੰਚ ਗਏ ਹਾਂ ਤੇ ਆਪਾਂ ਬਸ ਹੁਣ ਇਸ਼ਨਾਨ ਕਰਨਾ ਇੱਥੋਂ ਤੇ ਮੱਥਾ ਟੇਕ ਕੇ ਆਪਾਂ ਕਰਨੀ ਹੈ ਘਰ ਨੂੰ ਵਾਪਸੀ। ਤੇ ਰਸਤੇ ਦੇ ਵਿੱਚ ਇੱਕ ਥਾਂ ਤੇ ਆਪਾਂ ਹੋਰ ਰੁਕਣਾ ਹੈਗਾ। ਸੋ ਇੱਕ ਤੋਂ ਤੁਸੀਂ ਵਿਊ ਦੇਖ ਹੀ ਸਕਦੇ ਹੋ ਮਾਰਨਿੰਗ ਦਾ, ਮਤਲਬ 6:30 ਵਜੇ ਦਾ ਵਿਊ ਹੈਗਾ। ਚਲੋ ਫਿਰ ਮਿਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਵਿੱਚ।
ਇਹ ਦੇਖੋ, ਮੇਰੀ ਗੱਲ ਸੁਣ, ਜਦੋਂ ਹੁਣ ਹੜ੍ਹ ਨਹੀਂ ਆਏ ਸੀ ਪਿੱਛੇ ਜੇ, ਉਧਰੋਂ ਪਾਣੀ ਛੱਡਦੇ ਹੁੰਦੇ ਦੇਖ ਲੈ ਇਹਨੂੰ।
ਹਾਂ
ਉਹ ਨਹੀਂ ਆ ਗੇਟ ਆ, ਦੇਖ ਆ ਲੋਹੇ ਦਾ ਜਿਹੜਾ ਗੇਟ ਆ, ਉਹ ਪੂਰਾ ਪੂਰਾ ਓਪਨ ਹੋ ਜਾਂਦਾ, ਫੁੱਲ ਦਾ ਫੁੱਲ ਵੀ ਓਪਨ ਹੋ ਜਾਂਦਾ।
ਹਾਂ ਹਾਂ ਹਾਂ, ਉੱਥੋਂ ਤੱਕ ਅੱਛਾ ਯਾਰ, ਇੰਨਾ ਪਾਣੀ ਹੈ, ਹਾਏ। ਉਹ ਦੋਨੇ ਪਾਸੇ ਮਤਲਬ ਉਹ ਜਿੱਥੋਂ ਤੱਕ ਠੀਕ ਹੈ ਗਰੇ ਉਹ ਹਰੀ ਵਾਈ ਲੱਗੀ ਉੱਥੋਂ ਤੱਕ ਸੀ।
ਇਹ ਬਹੁਤ ਘੱਟ ਪਾਣੀ ਹੈ ਹੁਣ ਇਹ। ਹਾਂ, ਉਹ ਉੱਥੇ ਤੱਕ ਚੱਲਦਾ ਪਾਣੀ ਇਹ।
ਹਾਏ, ਉਹ ਵੀ ਉਧਰ ਹੀ ਸੇਮ ਆ।
ਇਹ ਰਾਜਸਥਾਨ ਫੀਡਰ ਜਿਹੜੀਆਂ ਦੋ ਨਹਿਰਾਂ ਨਹੀਂ ਜਾਂਦੀਆਂ, ਕਿਹੜੀਆਂ ਬਣਾ ਦੀ ਹੁੰਦੀਆਂ?
ਹਾਂ, ਕੂਲਰ ਵਾਲੀ ਠੀਕ ਹੈ ਇੱਕ ਤਾਂ ਆਪਣੀ
ਹਾਂ, ਉਹ ਕਹਿੰਦੇ ਰਾਜਸਥਾਨ ਫੀਡਰ
ਰਾਜਸਥਾਨ ਫੀਡਰ। ਹਾਂ, ਹਾਏ ਅਮਨਾ, ਇਹ ਬਣਾਇਆ ਕਿਵੇਂ ਹੋਊਗਾ ਯਾਰ, ਕਮਾਲ ਦੀ ਆ।
ਆ ਵੀ ਬਣਦਾ ਵਾ।
ਹਾਏ, ਡਰ ਹੀ ਲੱਗਦਾ ਦੇਖ ਕੇ। ਰਬਾਬ
ਇੱਥੋਂ ਨਾ ਉਰੇ ਆਏ ਉਰੇ।
ਯਾਰ, ਅੱਖਾਂ ਝੋਲੇ ਪੈਂਦੇ ਨਾ। ਉੱਥੇ ਦੇਖੀ ਕਿਵੇਂ, ਉੱਥੇ ਦੇਖੀ ਇੰਨਾ ਪ੍ਰੈਸ਼ਰ ਕਿੱਥੋਂ ਆ ਰਿਹਾ ਪਾਣੀ ਦਾ?
ਹੂੰ
ਜਿਵੇਂ ਪਾਣੀ ਉੱਬਲ ਰਿਹਾ ਐ ਲੱਗਦਾ ਨਾ ਜਿਵੇਂ ਵਾਲਿਆ ਹੀ ਜਾਂਦੇ ਪਾਣੀ ਚ।
ਹੂੰ ਹੂੰ
ਬੋਈ ਯਾਰ ਕਿੰਨਾ ਘੈਂਟ ਆ, ਦੇਖਿਓ ਫਲਾਵਰ ਫਲੂਵਰ ਵਿਚਾਰੇ ਸੁੱਕੇ ਪਏ ਆ, ਪਰ ਇੰਨਾ ਪਾਣੀ ਇੱਧਰ ਛੱਡਿਆ ਹੋਇਆ ਜਿਹੜਾ ਇੱਧਰ ਲਾ ਦਿੰਦਾ ਥੋੜਾ ਜਿਹਾ।
ਇਧਰ ਐਂ ਲੱਗਦਾ ਜਿਵੇਂ ਹੌਲਾ ਹੀ ਆ ਪਾਣੀ ਕੋਈ ਮਾੜਾ ਜਿਹਾ ਥੋੜਾ ਜਿਹਾ।
ਹਾਂ, ਨਾਰਮਲ ਜਿਹਾ ਲੱਗਦਾ ਨਦੀ ਟਾਈਪ।
ਈਸ਼ਰਧਾਮ ਨਾਨਕਸਰ ਹਰੀਕੇ। ਚੱਲ ਆ ਵੀ ਕਹਿਣਾ ਹੈ ਨਾ। ਜਲ ਗੁਫਾ। ਮਣ ਕਿਵੇਂ ਲੱਗਿਆ?
ਡਰ ਲੱਗਦਾ।
ਅਰੇ ਭਾਬੀ ਇਹ
ਉਹ ਸ਼੍ਰੀ ਮੱਥਾ ਟੇਕੀ।
ਆ ਗਈ, ਆ ਗਈ।
ਬਾਬਾ ਜੀ ਤੋਂ ਪਛਾਣ।
ਤੇ ਚਲੋ ਹੁਣ ਆਪਾਂ ਕਰਦੇ ਹਾਂ ਘਰ ਨੂੰ ਵਾਪਸੀ ਤੇ ਆਪਾਂ ਜਾਂਦੇ ਘਰੇ ਤੇ ਘਰੇ ਜਾ ਕੇ ਮਿਲਦੇ ਹਾਂ ਤੁਹਾਨੂੰ।